ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਲੰਬੇ ਅਰਸੇ ਤੋਂ ਬਾਅਦ ਰਾਘਵ ਚੱਢਾ ਦੀ ਐਂਟਰੀ ਹੋਈ ਹੈ। ਰਾਘਵ ਚੱਢਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਉੱਤੇ ਜਾ ਕੇ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਨੇ। ਜਿਹੜੀ ਗੱਲ ਪਹਿਲਾਂ ਚੱਲਦੀ ਸੀ ਕਿ ਰਾਘਵ ਚੱਢਾ ਪੰਜਾਬ 'ਚ ਸੁਪਰ ਸੀਐਮ ਨੇ, ਉਹ ਹਾਲਾਤ ਦੇ ਵਿੱਚ ਰਾਘਵ ਚੱਢਾ ਇੱਕ ਵਾਰ ਫਿਰ ਪਰਤ ਆਏ ਨੇ। ਰਾਘਵ ਚੱਢਾ ਦੇ ਵੱਲੋਂ ਹਾਰ ਦੀ ਸਮੀਖਿਆ ਤੇ ਪੜਚੋਲ ਕਰਨ ਦੇ ਲਈ ਇੱਕ ਵੱਖਰੀ ਮੀਟਿੰਗ ਸੱਦ ਲਈ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਹਲਕਿਆਂ ਦੇ ਵਾਈਜ਼ ਲਗਾਤਾਰ ਮੀਟਿੰਗਾਂ ਕੀਤੀਆਂ, ਜਿਨ੍ਹਾਂ ਦੀ ਰਿਪੋਰਟ ਬਕਾਇਦਾ ਜਥੇਬੰਦਕ ਸਕੱਤਰ ਆਮ ਆਦਮੀ ਪਾਰਟੀ ਦੇ ਸੰਦੀਪ ਪਾਠਕ ਨੂੰ ਵੀ ਜਾਂਦੀ ਰਹੀ ਤੇ ਸੰਦੀਪ ਪਾਠਕ ਨੇ ਵੀ ਮੀਟਿੰਗਾਂ 'ਚ ਹਿੱਸੇਦਾਰੀ ਲਈ। ਪਰ ਇਹਨਾਂ ਦੋਵਾਂ ਤੋਂ ਉੱਪਰ ਜਾ ਕੇ ਰਾਘਵ ਚੱਢਾ ਵੱਖਰੀ ਪੜਚੋਲ ਕਰਨੀ ਚਾਹੁੰਦੇ ਨੇ, ਜਿਸ ਤੋਂ ਬਾਅਦ ਸਿਆਸੀ ਹਲਕਿਆਂ 'ਚ ਹੜਕੰਪ ਮੱਚ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਹੁਣ ਰਾਘਵ ਚੱਢਾ ਉੱਤੇ ਹੋ ਗਏ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਪਣੀ ਉਮੀਦ ਤੇ ਇੱਛਾਵਾਂ ਦੇ ਅਨੁਸਾਰ ਪ੍ਰਦਰਸ਼ਨ ਨਹੀਂ ਕਰ ਸਕੀ। ਨਾਰਾ ਤਾਂ ਤੇਰਾਂ ਜ਼ੀਰੋ ਦਾ ਸੀ, ਪਰ ਪੰਜਾਬ ਦੇ ਲੋਕਾਂ ਨੇ ਸਾਹਮਣੇ ਵਾਲਾ ਜਾਣੀ ਕਿ ਇੱਕ ਤੇਰਾਂ ਵਾਲਾ ਏਕਾ ਲਾਹ ਕੇ ਪਰਾਂ ਰੱਖਤਾ ਤੇ ਆਮ ਆਦਮੀ ਪਾਰਟੀ ਨੂੰ ਤਿੰਨ ਸੀਟਾਂ ਦਿੱਤੀਆਂ। ਲੋਕਾਂ ਦਾ ਫਤਵਾ ਭਗਵੰਤ ਮਾਨ ਨੇ ਸਿਰ ਮੱਥੇ ਤੇ ਲਿਆ ਹੈ, ਪਰ ਪਾਰਟੀ ਦੇ ਅੰਦਰ ਜਿਹੜੀ ਸਥਿਤੀ ਬਣ ਗਈ ਭਗਵੰਤ ਮਾਨ ਦੀ, ਉਸ ਤੋਂ ਇੰਜ ਲੱਗਦਾ ਹੈ ਕਿ ਭਗਵੰਤ ਮਾਨ ਨੂੰ ਹੁਣ ਅੰਡਰ ਡਿਟਰਮਾਈਨ ਕਰਕੇ ਸਾਈਡ ਤੇ ਕੀਤਾ ਜਾ ਰਿਹਾ। ਰਾਘਵ ਚੱਢਾ ਜਦੋਂ ਤਾਂ ਆਮ ਆਦਮੀ ਪਾਰਟੀ ਤੇ ਔਖਾ ਸਮਾਂ ਸੀ, ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਸੀ, ਉਦੋਂ ਤਾਂ ਆਪਣੀਆਂ ਅੱਖਾਂ ਬਣਵਾਉਣ ਦੇ ਲਈ ਲੰਡਨ ਬੈਠੇ ਰਹੇ ਤੇ ਜਦੋਂ ਕਹਿ ਲਈਏ ਕਿ ਹਾਲਾਤ ਸੌਖੇ ਹੋਏ, ਖਤਰੇ ਟਲ ਗਏ, ਉਦੋਂ ਰਾਘਵ ਚੱਢਾ ਭਾਰਤ ਵਾਪਸ ਆ ਗਏ। ਤੇ ਭਾਰਤ ਹੀ ਨਹੀਂ ਵਾਪਸ ਆਏ, ਉਹ ਪੰਜਾਬ 'ਚ ਵੀ ਵਾਪਸ ਆ ਗਏ। ਪੰਜਾਬੀਆਂ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਵਾਲਿਆਂ ਨੇ ਬੜਾ ਸੁੱਖ ਦਾ ਸਾਹ ਲਿਆ ਸੀ। ਉਹਦਾ ਚਾਹੁੰਦੇ ਸੀ ਕਿ ਵੀ ਆ ਰਾਘਵ ਅੱਡਾ ਚੱਢਾ ਦੋ ਜਿਹੜੇ ਨੇ ਉਹ ਦੋਵੇਂ ਅੱਖਾਂ ਬਣਾ ਕੇ ਆਉਣ। ਪੰਜਾਬ ਦੀ ਸਿਆਸਤ ਦੇ ਵਿੱਚ ਉਸ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਕੱਲਿਆਂ ਮੋਰਚਾ ਸਾਂਭਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੀ ਸਾਰੀ ਵਾਗਡੋਰ ਆਪਣੇ ਹੱਥ 'ਚ ਲੈ ਕੇ ਲਗਭਗ ਪੰਜਾਬ ਦੇ ਵਿੱਚ ਸਭ ਤੋਂ ਵੱਧ ਚੋਣ ਜਲਸੇ, ਚੋਣ ਰੋਡ ਸ਼ੋਅ ਕਰਨ ਵਾਲੇ ਸਿਆਸੀ ਆਗੂ ਇਹਨਾਂ ਚੋਣਾਂ 'ਚ ਭਗਵੰਤ ਮਾਨ ਸੀ। ਹਾਲਾਂਕਿ ਭਗਵੰਤ ਮਾਨ ਕੋਲ ਸਾਧਨਾਂ ਦੀ ਘਾਟ ਨਹੀਂ, ਮੁੱਖ ਮੰਤਰੀ ਨੇ, ਉਹਨਾਂ ਕੋਲ ਸਾਧਨ ਬਹੁਤ ਨੇ, ਉਹਨਾਂ ਨੇ ਕੀਤੇ, ਪਰ ਰਾਘਵ ਚੱਢਾ ਕਿਤੇ ਨਜ਼ਰ ਨਹੀਂ ਆਏ। ਆਖਰੀ ਦਿਨਾਂ ਦੇ ਵਿੱਚ ਉਹਨਾਂ ਨੇ ਇੱਕ ਅੱਧਾ ਰੋਡ ਸ਼ੋਅ ਕੀਤਾ ਅਨੰਦਪੁਰ ਸਾਹਿਬ ਜਾਂ ਇੱਕ ਦੋ ਥਾਵਾਂ ਤੇ ਹੋਰ, ਬਾਕੀ ਥਾਵੇਂ ਉਹ ਨਜ਼ਰ ਨਹੀਂ ਆਏ। ਹੁਣ ਦੱਸਿਆ ਜਾਂਦਾ ਹੈ ਕਿ ਰਾਘਵ ਚੱਢਾ ਨੇ ਮੀਟਿੰਗ ਸੱਦ ਲਈ ਹੈ, ਜਿਨ੍ਹਾਂ ਦੇ ਵਿੱਚ ਉਹ ਪੜਚੋਲ ਕਰਨਗੇ। ਸੂਤਰ ਦੱਸਦਾ ਕਿ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਸ਼ੁੱਕਰਵਾਰ ਨੂੰ ਲੋਕ ਸਭਾ ਚੋਣਾਂ ਵਿੱਚ ਜਿੱਤੇ ਤੇ ਹਾਰੇ ਉਮੀਦਵਾਰਾਂ ਦੀ ਮੀਟਿੰਗ ਸੱਦੀ ਹੈ। ਪਹਿਲਾਂ ਇਹ ਮੀਟਿੰਗ ਗਿਆਰਾਂ ਜੂਨ ਨੂੰ ਰੱਖੀ ਗਈ ਸੀ। ਲੰਘੇ ਸ਼ਨੀਚਰਵਾਰ ਨੂੰ ਰਾਘਵ ਚੱਢਾ ਅੰਮ੍ਰਿਤਸਰ ਪੁੱਜੇ ਸਨ, ਜਿੱਥੋਂ ਉਹ ਸ਼ਿਮਲਾ ਚਲੇ ਗਏ। ਆਪ ਵੱਲੋਂ ਵੱਖੋ ਵੱਖਰੇ ਪੱਧਰ ਤੇ ਚੋਣਾਂ ਵਿੱਚ ਹੋਈ ਹਾਰ ਤੇ ਚਿੰਤਨ ਕੀਤਾ ਜਾ ਰਿਹਾ।
ਇਹ ਗੱਲ ਇੰਨੀ ਸੌਖੀ ਨਹੀਂ ਜਿੰਨੀ ਸੌਖੀ ਮੀਡੀਆ ਦੇ ਵਿੱਚ ਚੱਲ ਰਹੀ ਹੈ। ਵੱਖਰੋ ਵੱਖਰੇ ਤੌਰ ਤੇ ਕੀ ਲੋੜ ਪੈ ਗਈ? ਸਵਾਲ ਤਾਂ ਇਹ ਪੈਦਾ ਹੁੰਦਾ ਨਾ ਕਿ ਵੱਖੋ ਵੱਖਰੇ ਤੌਰ ਤੇ ਕੀ ਲੋੜ ਪੈ ਗਈ। ਸੂਬੇ ਦਾ ਮੁੱਖ ਮੰਤਰੀ, ਸੂਬੇ ਦਾ ਪਾਰਟੀ ਦਾ ਪ੍ਰਧਾਨ ਭਗਵੰਤ ਮਾਨ ਜਦੋਂ ਉਹ ਸਮੀਖਿਆ ਕਰ ਚੁੱਕਿਆ, ਉਹ ਆਪਣੀ ਰਿਪੋਰਟ ਅਰਵਿੰਦ ਕੇਜਰੀਵਾਲ ਤੇ ਜਥੇਬੰਦਕ ਸਕੱਤਰ ਤੱਕ ਪਹੁੰਚਦੀ ਕਰ ਚੁੱਕਿਆ ਹੈ, ਤਾਂ ਰਾਘਵ ਚੱਢੇ ਨੂੰ ਕੀ ਲੋੜ ਪੈ ਗਈ? ਰਾਘਵ ਚੱਢਾ ਤਾਂ ਇੱਕ ਸਧਾਰਨ ਰਾਜ ਸਭਾ ਮੈਂਬਰ ਨੇ, ਉਹ ਤਾਂ ਪੰਜਾਬ ਤੋਂ ਰਾਜ ਸਭਾ ਦੇ ਲਈ ਭੇਜੇ ਗਏ ਨੇ ਤੇ ਉਹ ਸਧਾਰਨ ਰਾਜ ਸਭਾ ਮੈਂਬਰ ਨੇ, ਨਾ ਹੀ ਉਹਨਾਂ ਕੋਲੇ ਕੋਈ ਅਹੁਦਾ ਹੈ, ਨਾ ਹੀ ਸਰਕਾਰੀ ਅਹੁਦਾ ਹੈ, ਨਾ ਹੀ ਚਲੋ ਸਰਕਾਰੀ ਦਾ ਦਾ ਮਤਲਬ ਨਹੀਂ ਹੁੰਦਾ ਕੋਈ ਜਥੇਬੰਦਕ ਕੋਈ ਪਾਰਟੀ ਦਾ ਅਹੁਦਾ ਹੀ ਨਹੀਂਗਾ, ਕੋਈ ਐਸੀ ਅਹੁਦੇਦਾਰੀ ਨਹੀਂ, ਕੋਈ ਉਹਨਾਂ ਦੀ ਜ਼ਿੰਮੇਵਾਰੀ ਨਹੀਂ, ਉਹ ਇੰਚਾਰਜ ਨਹੀਂ, ਸਹਿ ਇੰਚਾਰਜ ਨਹੀਂ, ਤਾਂ ਫਿਰ ਕਿਵੇਂ ਸਮੀਖਿਆ ਕੀਤੀ ਜਾ ਸਕਦੀ ਹੈ? ਜੇਕਰ ਉਹ ਸਹਿ ਇੰਚਾਰਜ ਨੇ ਤਾਂ ਫਿਰ ਜਿਹੜਾ ਇੰਚਾਰਜ ਆ ਪਹਿਲਾਂ ਉਹ ਕਿਉਂ ਨਹੀਂ ਸਮੀਖਿਆ ਕਰ ਰਿਹਾ? ਮੇਰੇ ਖਿਆਲ ਜਰਨੈਲ ਸਿੰਘ ਇੰਚਾਰਜ ਨੇਗੇ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਰਾਘਵ ਚੱਢਾ ਇਸ ਭੂਮਿਕਾ 'ਚ ਆਉਣਾ ਚਾਹੁੰਦੇ ਹੈ ਕਿ ਉਹ ਪੰਜਾਬ ਦੀ ਸੱਤਾ ਨੂੰ ਕੰਟਰੋਲ ਕਰ ਸਕਣ, ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਕੰਟਰੋਲ ਕਰ ਸਕਣ। ਇਹ ਖਤਰੇ ਦੀ ਘੰਟੀ ਪੰਜਾਬ ਲਈ ਭਾਵੇਂ ਨਾ ਹੋਵੇ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਆਸਤ ਲਈ ਵੱਡੀ ਖਤਰੇ ਦੀ ਘੰਟੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਰਾਘਵ ਚੱਢੇ ਦੀ ਗੈਰ ਹਾਜ਼ਰੀ 'ਚ ਜੋ ਇੱਕ ਇਮੇਜ ਦੁਬਾਰਾ ਕ੍ਰੀਏਟ ਕੀਤੀ ਸੀ, ਉਹਦੇ ਉੱਤੇ ਇੱਕ ਵਾਰ ਫਿਰ ਜਿਹੜੀ ਹੈ ਧੁੰਦ ਛਾ ਸਕਦੀ ਹੈ। ਰਾਘਵ ਚੱਢਾ ਵਰਸਸ ਭਗਵੰਤ ਮਾਨ ਪੰਜਾਬ ਦੀ ਸਿਆਸਤ ਦੇ ਵਿੱਚ ਤੁਹਾਨੂੰ ਆਉਂਦੇ ਦਿਨਾਂ 'ਚ ਵੇਖਿਆ ਜਾ ਸਕਦਾ ਹੈ। ਅੰਦਰਲੀ ਗੱਲ ਇਹ ਵੀ ਆ ਰਹੀ ਹੈ ਕਿ ਭਗਵੰਤ ਮਾਨ ਇਸ ਮਾਮਲੇ ਵਿੱਚ ਬੜੇ ਸਖਤ ਨੇ। ਉਹ ਇਹ ਫੈਸਲਾ ਲੈ ਚੁੱਕੇ ਨੇ ਕਿ ਪੰਜਾਬ ਦੇ ਫੈਸਲੇ ਉਹ ਲੈਣਗੇ, ਪੰਜਾਬ ਦੀ ਪਾਰਟੀ ਕਿਵੇਂ ਚਲਾਉਣੀ ਹੈ ਇਹ ਉਹ ਤੈਅ ਕਰਨਗੇ, ਤੇ ਜਦੋਂ ਇਹ ਫੈਸਲੇ ਦੋਵੇਂ ਧਿਰਾਂ ਲੈ ਚੁੱਕੀਆਂ ਹੋਣ ਫਿਰ ਜੰਗ ਹੋਣਾ ਸੁਭਾਵਿਕ ਹੈ।